ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਸ਼ਹਿਰ ਭਵਾਨੀਗੜ੍ਹ ਵਿੱਚ ਤੂਰ ਪੱਤੀ ਵਿੱਚ ਜਿੱਥੇ ਕਿ ਇੱਕ ਤਰਫ ਪਾਰਕ ਬਣਿਆ ਹੈ, ਉੱਥੇ ਦੂਸਰੇ ਬਿਲਕੁਲ ਹੀ ਸਾਹਮਣੇ ਪਾਣੀ ਵਾਲੀ ਟੈਂਕੀ ਦੇ ਕੋਲ ਕੂੜੇ ਦੇ ਢੇਰ ਲੱਗੇ ਹੋਏ ਹਨ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਮੁਹੱਲਾ ਨਿਵਾਸੀਆਂ ਵੱਲੋਂ ਲੰਬੇ ਸਮੇਂ ਤੋਂ ਪਰੇਸ਼ਾਨੀ ਵੱਲ ਚੱਲ ਰਹੇ ਹਨ। ਜਦੋਂ ਮੁਹੱਲਾ ਨਿਵਾਸੀਆਂ ਨੇ ਕਿਸੇ ਵੀ ਤਰਫ ਸੁਣਵਾਈ ਨਾ ਹੋਈ ਤਾਂ ਬਾਅਦ ਵਿੱਚ ਇਕੱਠੇ ਹੋ ਕੇ ਖੁਦ ਲੋਕਾਂ ਨੂੰ ਅਪੀਲ ਕੀਤੀ ਕਿ ਇਸ ਜਗ੍ਹਾ ਤੇ ਕੂੜਾ ਨਾ ਸੁੱਟਿਆ ਜਾਵੇ, ਪਰ ਨਗਰ ਕੌਂਸਲ ਨੇ ਵੀ ਕਿਹਾ ਕਿ ਇਸ ਨੂੰ ਜਲਦੀ ਜਲਦੀ ਸਾਫ਼ ਕਰਵਾਇਆ ਜਾਵੇ। ਇਸ ਸੰਬੰਧੀ ਜਦੋਂ ਨਗਰ ਕੌਂਸਲ ਭਵਾਨੀਗੜ੍ਹ ਦੇ ਐਸਆਈ ਬੋਬੀ ਕੁਮਾਰ ਨਾਲ ਗੱਲਬਾਤ ਕੀਤੀ ਤਾਂ ਉਹਨੇ ਤਸਵੀਰਾਂ ਦਿਖਾ ਕੇ ਜਾਣਕਾਰੀ ਦਿੱਤੀ ਕਿ ਉਹਨਾਂ ਦੀ ਟੀਮ ਉੱਤੇ ਬਿਲਕੁਲ ਹੀ ਸਫਾਈ ਕਰ ਦਿੱਤੀ ਹੈ, ਲੇਕਿਨ ਤੁਹਾਨੂੰ ਦਿਖਾ ਰਿਹਾ ਆਵਾਰਾ ਡੰਗਰਾਂ ਵੱਲੋਂ ਜਿੱਥੇ ਉੱਥੇ ਖੜੇ ਹਨ, ਜਿਸ ਦੇ ਨਾਲ ਦੇਖਦੇ ਰਹੇ ਨੇ ਕਿ ਸ਼ਹਿਰਾਂ ਦੇ ਵਿੱਚ ਲੜਾਈਆਂ ਹੁੰਦੀਆਂ ਹਨ, ਡੰਗਰ ਆਪਸ ਵਿੱਚ ਭਿੜਦੇ ਹਨ ਤੇ ਉਸ ਦੇ ਨਾਲ ਕਾਫੀ ਜਾਨੀ ਨੁਕਸਾਨ ਹੁੰਦੇ ਹਨ। ਇਸ ਦੇ ਲੈ ਕੇ ਵੀ ਇੱਕ ਸਭ ਤੋਂ ਵੱਡੇ ਸਵਾਲੀਆ ਨਿਸ਼ਾਨ ਖੜਾ ਨਜ਼ਰ ਆਉਂਦਾ ਹੈ, ਜਿੱਥੇ ਕਿ ਐਸਆਈ ਬੋਬੀ ਕੁਮਾਰ ਨੇ ਮੁਹੱਲਾ ਨਿਵਾਸੀ ਤੇ ਸ਼ਹਿਰ ਭਵਾਨੀਗੜ੍ਹ ਵਾਸੀਆਂ ਨੂੰ ਅਪੀਲ ਕੀਤੀ ਕਿ ਇਸ ਤਰ੍ਹਾਂ ਦੇ ਕੂੜੇ ਕਾਟ ਕੇ ਢੇਰ ਨਾ ਲਗਾਉਣ, ਨਗਰ ਕੌਂਸਲ ਦੀ ਸਾਥ ਦੇਣ ਤਾਂ ਜੋ ਰਲ ਕੇ ਸ਼ਹਿਰ ਨੂੰ ਸਾਫ਼ ਅਤੇ ਸੁੰਦਰ ਬਣਾਇਆ ਜਾ ਸਕੇ। ਕੂੜੇ ਦੇ ਢੇਰ ਲੱਗੇ ਹੋਣ ਸੰਬੰਧੀ ਤਸਵੀਰਾਂ ਵਿੱਚ ਦੇਖ ਸਕਦੇ ਹੋ ਖੜੇ ਆਵਾਰਾ ਪਸ਼ੂ ਜੋ ਕਿ ਗੰਦਗੀ ਦੇ ਵਿੱਚ ਕਿਸੇ ਨੂੰ ਹਾਦਸੇ ਨੂੰ ਸੱਦਾ ਦੇ ਰਹੇ ਹਨ। ਜਿੱਥੇ ਨਵਾਂ ਬਣ ਰਹੇ ਤਕਰੀਬਨ ਸਵਾ ਕਰੋੜ ਰੁਪਏ ਦੀ ਲਾਗਤ ਨਾਲ ਬਣ ਰਹੇ ਨਵੇਂ ਪਾਰਕ ਨੂੰ ਲੈ ਕੇ ਵੀ ਇੱਕ ਸਵਾਲੀਆ ਨਿਸ਼ਾਨ ਪੈਦਾ ਹੋ ਰਹੇ ਨੇ, ਕਿਉਂਕਿ ਜਿੱਥੇ ਲੋਕਾਂ ਵੱਲੋਂ ਪਾਰਕ ਨੂੰ ਲੈ ਕੇ ਸ਼ਹਿਰ ਵਾਸੀਆਂ ਵਿੱਚ ਕਾਫੀ ਉਤਸ਼ਾਹ ਪਾਇਆ ਜਾ ਰਿਹਾ ਸੀ, ਕਿਉਂਕਿ ਉਮੀਦਾਂ ਸਨ ਕਿ ਜਿੱਥੇ ਪਾਰਕ ਬਣੇਗਾ ਸਾਫ਼ ਸੁਥਰੀ ਹਵਾ, ਆਕਸੀਜਨ ਮਿਲੇਗੀ, ਕਿਉਂਕਿ ਜਿੱਥੇ ਸ਼ਹਿਰ ਨਿਵਾਸੀਆਂ ਨੂੰ ਪਾਰਕ ਦੇ ਵਿੱਚ ਆਉਣ ਜਾਣ ਦੇ ਵਿੱਚ ਸੁਖਾਲਾ ਹੁੰਦਾ ਹੈ, ਉੱਥੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਗੰਦਗੀ ਦੇ ਢੇਰ ਲਾਏ ਜਾ ਰਹੇ ਨੇ। ਉੱਥੇ ਲੋਕਾਂ ਵੱਲੋਂ ਦੇਖੋ ਕੂੜਾ ਸਿੱਟਣ ਵਾਲੇ ਵੱਲ ਨੂੰ ਕਿਵੇਂ ਮੋੜਿਆ ਜਾ ਰਿਹਾ, ਉਸ ਨੂੰ ਸੁਣਾਉਣੇ ਕਿਵੇਂ ਕਹਿ ਰਹੇ ਹਨ, ਇੱਕ ਦੂਜੇ ਨੂੰ ਬੇਨਤੀ ਕਰ ਰਹੇ ਹਨ।
ਪਹਿਲਾਂ ਉਹਨਾਂ ਨੇ ਕਿਹਾ ਵੀ ਉਰੇ ਜਾ ਕੇ ਸਿੱਟ ਕੇ ਆਓ।
ਨਹੀਂ, ਉਰੇ ਨਹੀਂ ਸਿੱਟਣਾ ਹੁਣ, ਠੀਕ ਹੈ। ਹੁਣ ਬੇਨਤੀ ਹੈ ਵੀ ਉਰੇ ਕੂੜਾ ਸਿੱਟਣਾ ਨਹੀਂ, ਇਹ ਪਿੰਡ ਦੀ ਸਾਂਝੀ ਜਗ੍ਹਾ ਹੈ। ਉਰੇ ਯਾਰ ਜਵਾਕ ਰਹਿੰਦੇ ਨਾਲ ਡੰਗਰਾਂ ਦਾ ਬੁਰਾ ਹਾਲ ਹੈ।
ਇੱਦਾਂ ਖੁੱਲੀ।
ਨਾ ਨਾ, ਉਰੇ ਕਿਤੇ ਨਹੀਂ ਸਿੱਟਣਾ। ਉਰੇ ਫਿਰ ਇਹੀ ਤਾਂ ਫਿਰ ਡੰਗਰ ਆ ਜਾਂਦੇ ਨੇ, ਇਸ ਕਰਕੇ ਬੇਨਤੀ ਹੈ ਤੁਸੀਂ ਲੈ ਕੇ ਜਾਓ। ਹਾਂ, ਇਹਨੂੰ ਕਿਸੇ ਹੋਰ ਪਾਸੇ ਸਿੱਟੋ, ਇੱਥੇ ਨਹੀਂ ਸਿੱਟਣਾ ਇਹ। ਉਰੇ ਸਾਰੇ ਮਹੱਲੇ ਵਾਸੀਆਂ ਨੇ ਮਨਾ ਕਰਤਾ, ਉਰੇ ਕੂੜਾ ਨਹੀਂ ਸਿੱਟਣਾ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਹਰਵਿੰਦਰ ਸਿੰਘ ਗੋਲਡੀ ਤੂਰ।
ਜੀ ਗੋਲਡੀ ਜੀ, ਕੀ ਗੱਲਬਾਤ ਆ? ਅੱਜ ਸਾਰਾ ਮਹੱਲਾ ਜਿਹੜਾ ਇਕੱਠਾ ਹੋਇਆ, ਕੀ ਮਾਮਲਾ ਹੈ?
ਅਸੀਂ ਸਮੂਹ ਤੂਰ ਪੱਤੀ ਵਾਸੀ ਹਾਂ। ਸ- ਅਸੀਂ ਬਹੁਤ ਗੰਦਗੀ ਦੇ ਨਾਲ ਪਿਛਲੇ ਬਹੁਤ ਸਾਲਾਂ ਤੋਂ ਗੰਦਗੀ ਨਾਲ ਜੂਝ ਰਹੇ ਹਾਂ। ਪਹਿਲਾਂ ਤਾਂ ਨਗਰ ਕੌਂਸਲ ਸਾਡੀ ਇੱਥੇ ਗੰਦ ਦਾ ਢੇਰ ਲਾ ਰਹੀ ਸੀਗੀ। ਚਲੋ ਅਸੀਂ ਉਹਨੂੰ ਦੇਖਦੇ ਹੋਏ ਅਸੀਂ ਇਹ ਤਿੰਨ ਚਾਰ ਕਿੱਲੇ ਪਾਰਕ ਬਣਾਉਣ ਵਾਸਤੇ ਉਹਨਾਂ ਨੂੰ ਕਹਿਤਾ ਵੀ ਤੁਸੀਂ ਪਾਰਕ ਬਣਾਓ, ਵਧੀਆ ਗੱਲ ਹੈ, ਸਰਕਾਰਾਂ ਪਾਰਕ ਬਣਾਉਂਦੀਆਂ ਨੇ ਇਹੋ ਜਿਹੀਆਂ। ਉਦੋਂ ਬਾਅਦ ਉਹ ਸਾਨੂੰ ਐ ਸੀ ਵੀ ਸਾਨੂੰ ਇਹ ਕੂੜੇ ਤੋਂ ਨਿਜਾਤ ਮਿਲ ਜੂਗੀ, ਪਰ ਕੂੜਾ ਉਦੋਂ ਬਾਅਦ ਚੱਕ ਕੇ ਇੱਥੇ ਸੁੱਟਤਾ। ਜਦੋਂ ਅਸੀਂ ਆਪਦੇ ਐਮਸੀ ਸਾਹਿਬਾਨਾਂ ਨਾਲ ਜਾਂ ਮੁਲਾਜ਼ਮਾਂ ਨਾਲ ਪਹਿਲਾਂ ਗੱਲ ਕੀਤੀ, ਉਹ ਕਹਿੰਦੇ ਵੀ ਸਰ ਪੰਜ ਸੱਤ ਦਿਨਾਂ ਦਾ ਕੰਮ ਹੈ, ਉਦੋਂ ਬਾਅਦ ਅਸੀਂ ਇਹਨੂੰ ਇੱਥੋਂ ਲੈ ਜਾਂਗੇ, ਸ਼ਿਫਟ ਕਰ ਜਾਂਗੇ। ਪਰ ਪਤਾ ਨਹੀਂ ਕੀ ਉਹ ਪੰਜ ਸੱਤ ਦਿਨ ਹਜੇ ਤੱਕ ਖਤਮ ਨਹੀਂ ਹੋ ਰਹੇ, ਇਹ ਡੇਢ ਸਾਲ ਹੋ ਗਿਆ।
ਇਹ ਇੱਥੇ ਚੱਲ ਰਿਹਾ। ਨਾ ਤਾਂ ਮੈਨੂੰ ਸ- ਸਵੱਛ ਭਾਰਤ ਵਾਲਿਆਂ ਦੀ ਸਮਝ ਆਉਂਦੀ ਹੈ, ਜਿਹੜਾ ਮੋਦੀ ਸਾਹਿਬ ਕਹਿੰਦੇ ਨੇ ਵੀ ਮੈਂ ਸਵੱਛ ਭਾਰਤ ਚਲਾਇਆ ਹੋਇਆ, ਨਾ ਮੈਨੂੰ ਆ ਪੰਜਾਬ ਵਾਲਿਆਂ ਦੀ ਰੰਗਲਾ ਪੰਜਾਬ ਵਾਲਿਆਂ ਦੀ ਸਮਝ ਆਉਂਦੀ ਹੈ ਵੀ ਇਹਨਾਂ ਨੂੰ ਇਹ ਰੰਗਲਾ ਪੰਜਾਬ ਜਾਂ ਸਵੱਛ ਭਾਰਤ ਦੀਂਦਾ ਨਹੀਂ ਹੈਗਾ। ਇੱਥੇ ਵਸੋਂ 'ਚ ਇੰਨਾ ਗੰਦ ਪੈ ਰਿਹਾ, ਲਿਫਾਫੇ ਉਰੇ। ਮੈਂ ਤੁਹਾਨੂੰ ਦੱਸਦਾ, ਹਸਪੀਟਲ ਦੇ ਜਿਹੜੇ ਟੀਕੇ ਨੇ ਜਿਹੜੇ ਉਹ ਯੂਜ਼ ਕੀਤੇ ਹੁੰਦੀ ਹੈ ਜਾਂ ਪੱਟੀਆਂ ਨੇ ਗੰਦੀਆਂ ਲਹੂ ਦੀਆਂ, ਉਹ ਉਰੇ ਆਮ ਪਈਆਂ ਹੁੰਦੀਆਂ ਨੇ, ਉਹਦੇ ਨਾਲ ਬਿਮਾਰੀਆਂ ਫੈਲਣ ਦਾ ਡਰ ਹੈ। ਸਾਡੇ ਨਾਲ ਘਰ ਨੇ, ਤੁਸੀਂ ਆ ਦੇਖੋ ਜਮੀ ਵਿੱਚ ਜਿੱਥੇ ਕੂੜਾ ਸਿੱਟ ਰਹੇ ਨੇ। ਇਹ ਜਿਹੜੇ ਨਾਲ ਘਰ ਨੇ, ਇਹਨਾਂ ਨੇ ਵੀ ਨਿੱਜੀ ਤੌਰ ਤੇ ਗਏ। ਅਸੀਂ ਵੀ ਦੋ ਦਿਨ ਪਹਿਲਾਂ ਇੱਥੇ ਸਾਰਾ ਭਾਈਚਾਰਾ ਇਕੱਠਾ ਹੋਇਆ, ਮੈਂ ਈਓ ਸਾਹਿਬ ਨੂੰ ਫੋਨ ਕੀਤਾ, ਈਓ ਸਾਹਿਬ ਦਾ ਫੋਨ ਹੀ ਨਹੀਂ ਅਟੈਂਡ ਕਰਦੇ, ਚਲੋ ਬਿਜ਼ੀ ਹੋਣਗੇ। ਉਦੋਂ ਬਾਅਦ ਉਹਨਾਂ ਨੇ ਆਪਣਾ ਇੱਕ ਉਰੇ ਮੁਲਾਜ਼ਮ ਭੇਜਤਾ। ਉਹਨੂੰ ਬਹੁਤ ਪਿਆਰ ਸਤਿਕਾਰ ਨਾਲ ਅਸੀਂ ਕਿਹਾ ਵੀ ਛੋਟੇ ਭਾਈ, ਤੂੰ ਇੱਥੇ ਬੰਦ ਕਰ, ਇਹ ਕੂੜਾ ਨਹੀਂ ਅਸੀਂ ਸੁੱਟਣ ਦਿੰਦੇ, ਠੀਕ ਹੈ। ਤੁਸੀਂ ਉਹ ਦੇਖੋ, ਉਹ ਕਹਿੰਦੇ ਜੀ ਇਹਦਾ ਪਾਰਟ ਟਾਈਮ ਹੈ। ਉੱਥੇ ਪਿਟਾਂ ਬਣਾਈ ਜਾ ਰਹੀਆਂ ਨੇ ਪੱਕੀਆਂ ਜੀ, ਪੱਕੀਆਂ ਪਿਟਾਂ ਬਣਾਈਆਂ ਜਾ ਰਹੀਆਂ। ਇਸ ਕਰਕੇ ਨਾ ਤਾਂ ਅਸੀਂ ਉਹ ਪਿਟਾਂ ਬਣ- ਬਣਨ ਦਈਏ, ਨਾ ਅਸੀਂ ਉਹ ਕੂੜਾ ਸੁੱਟਣ ਦਈਏ। ਅਸੀਂ ਇਹਨਾਂ ਨੂੰ ਬਹੁਤ ਵਾਰ ਕਹਿਤਾ। ਹੁਣ ਜਿਹੜਾ ਉਰੇ ਭਾਵੇਂ ਉਹ ਸਰਕਾਰੀ ਹੈ, ਭਾਵੇਂ ਉਹ ਪ੍ਰਾਈਵੇਟ ਹੈ, ਕੋਈ ਵੀ ਕੂੜਾ ਸੁੱਟਣ ਆਊਗਾ, ਆਪਦਾ ਆਪ ਜ਼ਿੰਮੇਵਾਰ ਹੈ। ਸੋ ਅਸੀਂ ਬੇਨਤੀ ਕਰਦੇ ਹਾਂ, ਜਿਵੇਂ ਤੁਸੀਂ ਆਪਦਾ ਘਰ ਸਾਫ਼ ਰੱਖਦੇ ਹੋ, ਆਪਦਾ ਮੁਹੱਲਾ ਸਾਫ਼ ਰੱਖਦੇ ਹੋ, ਸਾਨੂੰ ਵੀ ਸਫਾਈ ਚਾਹੀਦੀ ਆ, ਸਾਨੂੰ ਸਾਫ਼ ਰਹਿਣ ਦਿਓ। ਆਪਣੇ ਘਰ ਦਾ ਗੰਦ, ਆਪਦੀ ਦੁਕਾਨ ਦਾ ਗੰਦ, ਉਹ ਤੁਹਾਡੀ ਜ਼ਿੰਮੇਵਾਰੀ ਹੈ, ਸਾਡੇ ਮੁਹੱਲੇ 'ਚ ਨਾ ਪਾਓ।
ਜੀ, ਵੈਸੇ ਗੋਲਡੀ ਜੀ, ਇੱਕ ਸਵਾਲ ਹੈ, ਜਦੋਂ ਸਟਾਰਟਿੰਗ ਸਟਾਰਟਿੰਗ ਦੇ ਵਿੱਚ ਲੋਕ ਕੂੜਾ ਸੁੱਟਣ ਲੱਗੇ ਸੀ, ਉਸ ਸਮੇਂ ਕਿਉਂ ਨਹੀਂ ਰੋਕਿਆ ਗਿਆ? ਅੱਜ ਹੀ ਜਾ ਕੇ ਕਿਉਂ ਜਿਹੜਾ ਜਾਗਰੂਕ ਹੋਣਾ ਪਿਆ?
ਪਤਾ ਕੀ ਹੈ, ਇਹ ਉਹ ਹੋ ਜਾਂਦੀ ਹੈ ਵੀ ਅੱਜ ਤੁਹਾਡੇ ਨਾਲ ਅਸੀਂ ਗੱਲ ਕਰ ਰਹੇ ਹਾਂ ਤਾਂ ਸ਼ਾਇਦ ਅੱਜ ਜਾਗਰੂਕ ਹੋ ਰਹੇ ਹਾਂ। ਨਾ, ਇਹ ਅਸੀਂ ਬਹੁਤ ਚਿਰ ਤੋਂ ਕਹਿੰਦੇ ਆ ਰਹੇ ਹਾਂ, ਬਹੁਤ ਚਿਰ ਤੋਂ ਬੇਨਤੀਆਂ ਕਰਦੇ ਆ ਰਹੇ ਹਾਂ। ਆਪ ਜਾ ਕੇ ਨਗਰ ਕੌਂਸਲ ਨੂੰ ਕਿਹਾ। ਦੇਖੋ, ਹਰ ਗੱਲ ਨੂੰ ਅਸੀਂ ਮੀਡੀਆ 'ਚ ਲੈ ਕੇ ਜਾਈਏ, ਹਰ ਗੱਲ ਨੂੰ ਅਸੀਂ, ਇਹ ਤਾਂ ਤੁਹਾਡੇ ਲਈ ਤਾਂ ਉਦੋਂ ਆਉਂਦੇ ਹਾਂ ਜਦ ਅੱਕ ਜਾਂਦੇ ਹਾਂ, ਫਿਰ ਜਦ ਤੁਹਾਡੇ ਵਾਲਾ ਟੀਕਾ ਲੱਗਦਾ ਫਿਰ ਇਹ ਭੱਜਦੇ ਨੇ। ਇਸ ਕਰਕੇ ਇਹ ਕੋਈ ਅੱਜ ਦੀ ਨਹੀਂ ਹੈਗੀ ਵੀ ਅੱਜ ਹੀ ਹੋਏ ਆ, ਅਸੀਂ ਤਾਂ ਬਹੁਤ ਚਿਰ ਤੋਂ, ਛੇ ਮਹੀਨੇ ਸਾਲ ਤੋਂ ਲੱਗੇ ਹੋਏ ਆ ਇਹਨਾਂ ਨੂੰ ਬੇਨਤੀਆਂ ਕਰਨ, ਕੱਲੇ ਕੱਲੇ ਨੂੰ ਕਹਿਣ ਵਾਸਤੇ ਵੀ ਨਾ ਉਰੇ ਨਾ ਸੁੱਟੋ।
ਕੀ ਲੱਗਦਾ, ਕਿਉਂ ਨਹੀਂ ਜਿਹੜੀ ਗੱਲ ਮੰਨੀ ਜਾ ਰਹੀ? ਸ਼ਹਿਰ ਦੇ ਵਿੱਚ ਕੋਈ ਹੋਰ ਇਸ ਤਰ੍ਹਾਂ ਦੀ ਜਗ੍ਹਾ ਨਹੀਂ ਹੈਗੀ ਜਿੱਥੇ ਕੂੜਾ ਸਿੱਟਿਆ ਜਾ ਸਕੇ?
ਸਰਕਾਰ ਦਾ ਧਿਆਨ ਹੀ ਨਹੀਂ ਨਾ, ਜਿਹੜੀਆਂ ਕੰਮਾਂ ਵੱਲ ਸਰਕਾਰ ਦਾ ਧਿਆਨ ਹੋਣਾ ਚਾਹੀਦਾ ਹੈ, ਸਰਕਾਰ ਦਾ ਧਿਆਨ ਹੀ ਨਹੀਂ। ਇਲੈਕਸ਼ਨਾਂ 'ਚ ਉਲਝੇ ਰਹਿੰਦੇ ਨੇ। ਆ ਹੁਣ ਫਿਰ ਇੱਕ ਨਵੀਂ ਇਲੈਕਸ਼ਨ ਆ ਗਈ, ਪਹਿਲਾਂ ਸਰਪੰਚੀ ਦੀ ਲੰਘ ਕੇ ਹਟੀ, ਐਮਸੀ ਨਾਲ। ਦੇਖੋ, ਸਰਕਾਰ ਨੂੰ ਕੰਮ ਜਿਹੜੇ ਕਰਨੇ ਚਾਹੀਦੇ ਉਹ ਨਹੀਂ, ਆਪਣੀ ਐਡ ਕੰਪਨੀਆਂ ਕਰੀ ਜਾਂਦੀਆਂ ਨੇ। ਇਸ ਕਰਕੇ ਸਰਕਾਰ ਨੂੰ ਜਿੱਥੇ ਵਰਕ ਕਰਨਾ ਚਾਹੀਦਾ, ਜਿੱਥੇ ਕੰਮ ਕਰਨਾ ਚਾਹੀਦਾ, ਉਹ ਤਾਂ ਕਰ ਨਹੀਂ ਰਹੇ। ਜਦ ਕਿ ਸਭ ਤੋਂ ਜ਼ਰੂਰੀ ਸਾਨੂੰ ਸਾਡੀ ਆਬੋ ਹਵਾ ਤੇ ਪਾਣੀ ਹੈ। ਸਾਡੀ ਆਬੋ ਹਵਾ ਵੀ ਇਹਨਾਂ ਨੇ ਗੰਦੀ ਕੀਤੀ ਹੋਈ ਹੈ, ਸਾਡਾ ਪੀਣ ਵਾਲਾ ਪਾਣੀ ਵੀ ਗੰਦਾ ਕੀਤਾ ਹੋਇਆ। ਇਹ ਇਹ ਕਹਿੰਦੇ ਨੇ ਵੀ ਅਸੀਂ ਇੱਕ ਵਧੀਆ ਸਮਾਜ ਨੂੰ ਵਧੀਆ ਉਹ ਦੇਵਾਂਗੇ, ਇੱਕ ਵਧੀਆ ਸਰਕਾਰ ਦੇਵਾਂਗੇ, ਪਰ ਜਿੰਨੀ ਮਾੜੀ ਸਰਕਾਰ ਇਹਨਾਂ ਨੇ ਦਿੱਤੀ ਹੈ, ਮੈਨੂੰ ਨਹੀਂ ਲੱਗਦਾ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਜਿੰਨੇ ਅਸੀਂ ਆਹ ਭੈਣ ਭਾਈ ਖੜੇ ਆ ਨਾ, ਸਾਨੂੰ ਦੋ ਚਾਰ ਨੂੰ ਛੱਡ ਕੇ ਸਾਰਿਆਂ ਨੇ ਆਪ ਨੂੰ ਵੋਟ ਪਾਈ, ਸਾਰਿਆਂ ਨੇ। ਅਸੀਂ ਵੀ ਕਿਤੇ ਨਾ ਕਿਤੇ ਇਹ ਸੋਚਦੇ ਸੀ ਵੀ ਯਾਰ ਬਦਲਾਅ ਆਊ, ਸ਼ਾਇਦ ਵਧੀਆ ਸਰਕਾਰ ਆਊਗੀ, ਪਰ ਇਹ ਸਾਰੇ ਹੁਣ ਇੰਨੇ ਅੱਕੇ ਹੋਏ ਨੇ ਯਾਰ, ਸਾਨੂੰ ਬਾਹਰਲੇ ਕੰਮ ਤਾਂ ਛੱਡੋ, ਜਿਹੜਾ ਸਾਡਾ ਸ਼ਹਿਰ, ਸਾਡਾ ਮਹੱਲਾ ਇੰਨਾ ਸਾਫ਼ ਸੀਗਾ, ਮੰਨਿਆ ਜਾਂਦਾ ਸੀ, ਭਵਾਨੀਗੜ੍ਹ ਏਰੀਏ 'ਚ ਸਾਡੇ ਮਹੱਲਾ ਮੰਨਿਆ ਜਾਂਦਾ ਸੀ, ਪਰ ਹੁਣ ਸਭ ਤੋਂ ਵੱਡਾ ਗੰਦ ਸਾਡੇ ਮਹੱਲੇ ਪਿਆ ਹੋਇਆ, ਸਾਰੇ ਭਵਾਨੀਗੜ੍ਹ ਦਾ ਗੰਦ ਇੱਥੇ ਆਉਂਦਾ। ਦੇਖੋ, ਅਸੀਂ ਇਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਈਓ ਸਾਹਿਬ ਨੂੰ ਬੇਨਤੀ ਕਰਦੇ ਹਾਂ, ਸਾਡੇ ਨਗਰ ਕੌਂਸਲ ਦੇ ਨੌਜਵਾਨ ਪ੍ਰਧਾਨ ਨੇ ਨਰਿੰਦਰ ਸਿੰਘ ਹਾਕੀ, ਉਹਨਾਂ ਨੂੰ ਬੇਨਤੀ ਕਰਦੇ ਹਾਂ, ਸਾਡੇ ਐਸਆਈ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਇਹਨੂੰ ਹੁਣ ਬੰਦ ਤਾਂ ਦੋ ਦਿਨਾਂ ਦਾ ਕੀਤਾ ਹੋਇਆ, ਇੱਥੋਂ ਇਹ ਚੁਕਾਓ ਵੀ। ਆਹ ਦੇਖੋ, ਉਰੇ ਸਬਜ਼ੀਆਂ ਵਾਲੇ ਸਬਜ਼ੀਆਂ ਸੁੱਟ ਜਾਂਦੇ ਨੇ, ਡੰਗਰ ਕਿਵੇਂ ਨੇ, ਇਹ ਡੰਗਰ ਲੜਦੇ ਨੇ। ਜਦੋਂ ਸ਼ਾਮ ਨੂੰ ਬੀਬੀਆਂ ਕੋਈ ਦੁੱਧ ਲੈਣ ਜਾਂਦਾ, ਕੋਈ ਜਵਾਕ ਸੈਰ ਕਰਨ ਜਾਂਦਾ, ਇਹਨਾਂ ਨੇ ਦੋ ਤਿੰਨ ਜਵਾਕਾਂ ਦੇ ਸਾਡੇ ਤੇ ਅੰਗ ਤੋੜੇ ਨੇ ਇਹਨਾਂ ਨੇ। ਇਹ ਮੇਨ ਰੋਡ ਹੈ, ਇਹ ਜਿਹੜੀ ਰੋਡ ਜਿਵੇਂ ਤੁਹਾਨੂੰ ਪਹਿਲਾਂ ਬਜ਼ੁਰਗ ਦੱਸ ਕੇ ਹਟੇ ਨੇ, ਇਹ ਰੋਡ ਲੁਧਿਆਣਾ, ਅੰਮ੍ਰਿਤਸਰ, ਤੁਸੀਂ ਐਂ ਸਮਝ ਲਓ ਵੀ ਇਹ ਸਾਰੇ ਉਹਨੂੰ ਲੱਗਦੀ ਹੈ, ਪੰਜਾਬ ਨੂੰ ਘੁੰਮ ਜਾਂਦੀ ਹੈ ਸੜਕ ਜੇ ਘੁੰਮਣਾ ਹੋਵੇ। ਜਦੋਂ ਜਾਮ ਲੱਗਦਾ ਤਾਂ ਇਹ ਰੋਡ ਇੰਨੀ ਚੱਲਦੀ ਹੈ, ਇੱਥੇ ਐਕਸੀਡੈਂਟ ਹੋਣ ਦੇ ਡਰ ਹਮੇਸ਼ਾ ਹੀ ਬਣਿਆ ਰਹਿੰਦਾ।
ਜੇਕਰ ਨਹੀਂ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਕਦਮ ਹੈ?
ਬਈ ਜੇ ਨਹੀਂ ਕੀਤਾ ਗਿਆ, ਦੇਖੋ ਫਿਰ ਸਾਡਾ ਜਿਹੜਾ ਰੋਹ ਹੈ ਇਹ ਤਿੱਖਾ ਹੋਊਗਾ। ਇੱਥੇ ਕਿਸੇ ਨਾਲ ਵਧੀਕੀ ਹੁੰਦੀ ਹੈ, ਉਹਦਾ ਜ਼ਿੰਮੇਵਾਰ ਉਹ ਨਗਰ ਕੌਂਸਲ ਹੈ ਜਾਂ ਉਹ ਆਪ ਹੈ। ਅਸੀਂ ਇਹ ਰੱਬ ਦੇ ਘਰੇ ਗੰਦ ਕਿਵੇਂ ਸੁੱਟਣ ਦੇ ਦਾਂਗੇ? ਜਾਂ ਐਂ ਕਰਦੇ ਹਾਂ, ਇਹ ਕੂੜਾ ਮੈਂ ਚੱਕ ਕੇ ਟਰਾਲੀ 'ਚ ਪਾ ਕੇ ਨਗਰ ਕੌਂਸਲ ਦੇ ਬਾਹਰ ਸੁੱਟ ਕੇ ਆਵਾਂ ਜਾਂ ਈਓ ਦੇ ਘਰੇ ਸੁੱਟ ਕੇ ਆਵਾਂ, ਉਹ ਬਰਦਾਸ਼ਤ ਕਰ ਲੂਗਾ? ਤੁਹਾਨੂੰ ਹੋਰ ਦੱਸਦਾ ਗੱਲ, ਇਹ ਰਸਤਾ ਸ਼ਿਵਦਾਲੇ ਨੂੰ ਜਾਂਦਾ, ਆ ਮੰਦਿਰ ਹੈ ਸ਼ਿਵ ਜੀ ਦਾ, ਸ਼ਿਵਦਾਲਾ ਮੰਦਿਰ ਹੈ, ਇਹ ਰਸਤਾ ਸਾਡੇ ਗੁਰੂ ਘਰ ਨੂੰ ਜਾਂਦਾ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਘੱਟੋ ਘੱਟ ਜਿਹੜੇ ਮੇਨ ਰਸਤੇ ਨੇ, ਜੇ ਜਿਹੜੋਂ ਬਾਹਰੋਂ ਬੰਦੇ ਨੇ ਆਉਣਾ ਨਾ ਸਾਡੇ ਭਵਾਨੀਗੜ੍ਹ 'ਚ, ਇੱਥੋਂ ਐਂਟਰ ਹੋਣਾ, ਉਹ ਜਦੋਂ ਇੱਥੋਂ ਐਂਟਰ ਹੋ ਕੇ ਬਾਹਰਲਾ ਬੰਦਾ ਦੇਖਦਾ ਯਾਰ, ਉਹਨੂੰ ਤਾਂ ਇਹੀ ਲੱਗਦਾ ਨਾ ਵੀ ਇਹ ਮਹੱਲੇ ਵਾਸੀ ਯਾਰ ਗੰਦੇ ਨੇ, ਇੱਥੇ ਗੰਦ ਪਾਈ ਜਾਂਦੇ ਨੇ। ਇਸ ਕਰਕੇ ਸਾਡਾ ਜਿਹੜਾ ਮਹੱਲਾ ਜਾਂ ਸਾਡਾ ਜਿਹੜਾ ਭਵਾਨੀਗੜ੍ਹ ਹੈ, ਇਹਨੂੰ ਸਾਫ਼ ਕੀਤਾ ਜਾਵੇ। ਇਹ ਇਹਦੀ ਜਿਹੜੀ ਇਹਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਮੈਂ ਮੈਡਮ ਨੂੰ ਬੇਨਤੀ ਕਰਦਾ, ਭਰਾਜ ਨੂੰ, ਉਹ ਇਲੈਕਸ਼ਨ ਤੋਂ ਪਹਿਲਾਂ ਤਾਂ ਕੂੜੇ ਦੇ ਗੰਦਾਂ ਤੇ ਖੜ੍ਹ ਖੜ੍ਹ ਵੋਟਾਂ ਮੰਗਦੀ ਸੀ, ਹੁਣ ਉਹਨੂੰ ਦੀਂਦਾ ਨਹੀਂ ਯਾਰ, ਹੁਣ ਉਹਨੂੰ ਦੇਖਣਾ ਚਾਹੀਦਾ। ਘੱਟੋ ਘੱਟ ਇਹ ਉਹ ਮਹੱਲਾ ਹੈ ਜਿਸ ਨੇ ਐਮ ਐਲ ਏ ਭਰਾਜ ਦੀ ਜੜ ਲਈ ਹੈ। ਇਹ ਉਹ ਮਹੱਲਾ ਹੈ ਜਿੱਥੇ ਆ ਕੇ ਬਜ਼ੁਰਗਾਂ ਦੇ ਪੈਰਾਂ 'ਚ ਬਹਿੰਦੀ ਸੀ। ਮੈਨੂੰ ਐਂ ਲੱਗਦਾ ਜੇ ਬਜ਼ੁਰਗ ਉਹਦਾ ਸਾਥ ਜੇ ਉਹਨੂੰ ਆਸ਼ੀਰਵਾਦ ਨਾ ਦਿੰਦੇ, ਅੱਜ ਉਹ ਐਮ ਐਲ ਏ ਨਾ ਹੁੰਦੀ। ਘੱਟੋ ਘੱਟ ਇਹ ਰੂਹਾਂ ਨੂੰ ਉਹ ਭੁੱਲੇ ਨਾ। ਇਹ ਸਾਰੀਆਂ ਉਹ ਰੂਹਾਂ ਨੇ ਜਿਹੜੀਆਂ ਉਹਦੇ ਨਾਲ ਔਖੇ ਟਾਈਮ ਖੜੀਆਂ ਨੇ, ਉਹਨੂੰ ਵੋਟ ਵੀ ਦਿੱਤੀ ਹੈ, ਉਹਨੂੰ ਨੋਟ ਵੀ ਦਿੱਤਾ ਹੈ ਤੇ ਉਹਨੂੰ ਸਪੋਰਟ ਵੀ ਕੀਤੀ ਹੈ। ਇਸ ਕਰਕੇ ਸਾਡੀ ਛੋਟੀ ਭੈਣ ਹੈ, ਉਹਨੂੰ ਬੇਨਤੀ ਕਰਦੇ ਹਾਂ ਵੀ ਯਾਰ ਇਹ ਗੰਦ ਨੂੰ ਉਰੋਂ ਚੁਕਾਇਆ ਜਾਵੇ।
ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ?
ਨਾਮ ਗੁਰਮੇਲ ਸਿੰਘ ਹੈ ਜੀ।
ਗੁਰਮੇਲ ਜੀ, ਅੱਜ ਸਾਰਾ ਮੁਹੱਲਾ ਵਾਸੀ ਤੁਸੀਂ ਇਕੱਠੇ ਹੋਏ ਹੋ, ਕੀ ਮਾਮਲਾ ਹੈ ਸਾਰਾ?
ਮਾਮਲਾ ਇਹ ਹੈ ਜੀ, ਪਰਲੀ ਸਾਈਡ ਪਹਿਲਾਂ ਕੂੜਾ ਸਿੱਟਿਆ ਜਾਂਦਾ ਸੀ ਪਾਰਕ ਦੇ ਦੂਸਰੀ ਸੜਕ ਤੇ। ਹੁਣ ਜਿਹੜੀ ਇਹ ਬਾਹਰਲੀ ਸੜਕ ਹੈ, ਇੱਥੇ ਮਤਲਬ ਕੋਈ ਪਾਣੀ ਦੀ ਟੈਂਕੀ ਵੀ ਬਣੀ ਹੋਈ ਹੈ। ਇੱਥੇ ਪੂਰਾ ਮਤਲਬ ਕਿ ਗੰਦ ਪਿਆ ਹੋਇਆ ਸਾਰਾ ਕੁਝ, ਸਾਰੇ ਸ਼ਹਿਰ ਦਾ ਕੂੜਾ ਇਕੱਠਾ ਕਰਕੇ ਇੱਥੇ ਇੱਥੇ ਸਿੱਟਿਆ ਜਾ ਰਿਹਾ ਹੈ। ਇਹ ਜਗ੍ਹਾ ਹਾਲਾਂਕਿ ਇਹ ਪੱਤੀ ਦੀ ਜਗ੍ਹਾ ਹੈ ਤੇ ਇੱਥੇ ਅਸੀਂ ਸੁਪਰਵੀ ਸੁਪਰਵਾਈਜ਼ਰ ਅਫਸਰ ਆਏ ਸੀਗੇ, ਅਸੀਂ ਉਹਨਾਂ ਨੂੰ ਨੋਟਿਸ ਲਿਆਂਦਾ ਕਮੇਟੀ ਦੇ ਨੂੰ ਵੀ ਇਸ ਤਰ੍ਹਾਂ ਕਰਕੇ ਸਾਡੀ ਗੱਲ ਸੁਣੀ ਜਾਵੇ, ਤੇ ਉਹ ਉਹ ਜੇ ਆਪਣਾ ਇਹਨਾਂ ਨੇ ਕਾਰਜ ਸਾਧਕ ਅਫਸਰ ਨਾਲ ਸਾਡੀ ਕੋਈ ਗੱਲ ਨਹੀਂ ਹੋ ਸਕੀ, ਉਹਨਾਂ ਦਾ ਕੋਈ ਫੋਨ ਵਗੈਰਾ ਬੰਦ ਸੀ, ਪਤਾ ਨਹੀਂ ਕੀ ਸੀ। ਤੇ ਇਹ ਕੂੜਾ ਇੱਥੇ ਸਿੱਟਣ ਦੀ ਬਜਾਏ ਨਾ ਕੋਈ ਬਾਲ ਬਾਉਂਡਰੀ ਨਾ ਹੋਰ ਹੈ, ਇੱਥੇ ਪੂਰਾ ਗੰਦ ਪਾਇਆ ਪਿਆ ਜੀ।
ਕਿੰਨਾ ਕੁ ਸਮਾਂ ਹੋ ਗਿਆ ਉਰੇ ਗੰਦ ਸਿੱਟਦੇ ਨੂੰ?
ਇਹ ਦੋ ਢਾਈ ਸਾਲ ਹੋ ਗਏ ਜੀ।
ਇਹ ਕਰੀਬ ਜੀ ਜਦੋਂ ਇਹ ਪਾਰਕ ਬਣਨਾ ਸ਼ੁਰੂ ਹੋ ਗਿਆ ਜੀ, ਇਹ ਪਹਿਲਾਂ ਪਾਰਕ ਦੀ ਪਰਲੀ ਸਾਈਡ ਜਿਹੜੀ ਕੰਧ ਸੀ ਉਹਦੇ ਨਾਲ ਸੁੱਟਿਆ ਜਾ ਰਿਹਾ ਸੀਗਾ। ਉਹ ਹੁਣ ਇਹ ਪਾਰਕ ਬਣ ਗਿਆ, ਸੜਕ ਜ਼ਿਆਦਾ ਚੱਲਣ ਕਰਕੇ ਇਹ ਹੁਣ ਦੂਜੀ ਜਿਹੜੀ ਸੜਕ ਹੈ ਜਿਹੜੀ ਬਾਈਪਾਸ ਜਾਂਦੀ ਹੈ, ਇਹ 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 ਸੜਕ ਇੰਨੀ ਚੱਲਦੀ ਹੈ ਵੀ ਵਾਇਆ ਕਾਕੜਾ ਹੋ ਕੇ ਧੂਰੀ ਮਲੇਰਕੋਟਲਾ ਨੂੰ ਜਾਂਦੀ ਹੈ।
ਇਹ ਵੈਸੇ ਕੂੜਾ ਜਿਹੜਾ ਲੋਕ ਸੁੱਟ ਕੇ ਜਾਂਦੇ ਨੇ ਕਿ ਨਗਰ ਕੌਂਸਲ ਦੇ ਅਧਿਕਾਰੀ ਜਿਹੜੇ
ਨਗਰ ਕੌਂਸਲ ਵਾਲੇ ਵੀ ਸੁੱਟ ਕੇ ਜਾਂਦੇ ਨੇ ਜੀ, ਪ੍ਰਾਈਵੇਟ ਲੋਕ ਆਪਣੇ ਸਾਈਕਲਾਂ ਤੇ ਡ- ਡੱਬੇ ਢੋ ਲੈ ਕੇ ਉਹ ਵੀ ਸੁੱਟ ਕੇ ਜਾਂਦੇ ਨੇ।
ਦੁਕਾਨਦਾਰ ਵੀ, ਦੁਕਾਨਦਾਰ, ਫਲਾਂ ਵਾਲੇ।
ਕਦੇ ਰੋਕਣ ਦੀ ਕੋਸ਼ਿਸ਼ ਨਹੀਂ ਕਰੀ ਮਹੱਲੇ ਨੇ?
ਹਾਂਜੀ, ਇੱਕ ਦੋ ਦਿਨਾਂ ਤੋਂ ਹੁਣ ਇਹਨਾਂ ਨੇ ਕਾਰਵਾਈ ਸ਼ੁਰੂ ਕੀਤੀ ਆ। ਪਹਿਲਾਂ ਅਸੀਂ ਕਿਹਾ ਵੀ ਸੀ, ਨੋਟਿਸ ਲਿਆਂਦਾ, ਪਰ ਸਾਡੀ ਕਦੋਂ ਸੁਣਵਾਈ ਨਹੀਂ ਹੋਈ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਹਾਂ ਵੀ ਮੈਂ ਮਿਊਨਿਸਪਲ ਕਮੇਟੀ ਵਾਲਿਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹਦਾ ਕੋਈ ਦਾ ਕੋਈ ਢਾਬਾ ਕੀਤਾ ਜਾਵੇ, ਨਾ ਕੋਈ ਬਾਲ ਬਾਉਂਡਰੀ ਨਾ ਕੋਈ ਬਾਤ ਆ, ਵੀ ਇਹਦਾ ਕੋਈ ਪੱਕਾ ਹੱਲ ਹੋਣਾ ਚਾਹੀਦਾ।
ਇੱਥੋਂ ਚੱਕਿਆ ਜਾਵੇ ਜੀ,
ਇੱਥੋਂ ਚੱਕਿਆ ਜਾਵੇ ਜੀ।
ਐਸੇ ਵੀ ਇਹ ਜਿਹੜਾ ਕੂੜਾ ਹੈ ਕੋਈ ਹੋਰ ਕਿਤੇ ਇਹਦਾ ਕੋਈ ਥਾਂ ਹੈ ਸ਼ਹਿਰ ਤੋਂ ਬਾਹਰ, ਪਰ ਪਹਿਲਾਂ ਇੱਥੋਂ ਇਕੱਠਾ ਕਰਿਆ ਜਾਂਦਾ, ਫਿਰ ਇਹਨੂੰ ਉਹ ਪਰਲੇ ਪਾਸੇ ਉਹ ਡੰਪ ਬਣਾਏ ਹੋਏ ਨੇ ਜਿੱਧਰ ਉੱਧਰ ਲੈ ਕੇ ਜਾਇਆ ਜਾਂਦਾ।
ਇੱਥੋਂ ਚੱਕਿਆ ਜਾਵੇ, ਸ਼ਹਿਰ ਤੋਂ ਬਾਹਰ ਕਿਤੇ ਜਾਵੇ।
ਕਿਸ ਤਰ੍ਹਾਂ ਦੇਖਦੇ ਹੋ ਵੈਸੇ ਕੂੜੇ ਤੇ, ਕਿਉਂਕਿ ਜਾਨਵਰ ਵੀ ਆਉਂਦੇ ਨੇ, ਇਹ ਜਿਹੜੇ ਜਾਨਵਰ ਨੇ, ਬੱਚੇ ਵੀ ਉਰੋਂ ਲੰਘਦੇ ਨੇ ਪਾਰਕ ਦੇ ਵਿੱਚ ਆਉਂਦੇ ਨੇਗੇ, ਉਹਨਾਂ ਦੀ ਵੀ ਜਾਨ ਮਾਲ ਦੀ ਅ- ਅ- ਕਹਿ ਸਕਦੇ ਨੁਕਸਾਨ ਹੋ।
ਇਹ ਸੜਕ 'ਤੇ ਗਊਆਂ ਆ ਜਾਂਦੀਆਂ ਨੇ ਕੂੜੇ ਨਾਲ, ਲੋਕਾਂ ਨੂੰ ਲੰਘਣ ਵੀ ਔਖਿਆਈ ਆਉਂਦੀ ਹੈ।
ਬਿਲਕੁਲ ਜੀ ਬਿਲਕੁਲ। ਡੰਗਰਾਂ ਦੇਖੋ ਦੇਖੋ ਕਿੰਨੇ ਖੜੇ ਨੇ ਤੁਹਾਡੀ ਨਿਗਾਹ ਦੇ ਵਿੱਚ, ਇੰਨੇ ਇੰਨੇ ਡੰਗਰ ਆ ਕੇ ਖੜ ਜਾਂਦੇ ਨੇ, ਢੱਠੇ ਝੋਟੇ ਜਿਹੜਾ ਵਗੈਰਾ। ਆਮ ਆਮ ਸੜਕ ਜਾ ਰਹੀ ਹੈ ਵੀ ਪੂਰਾ ਗੰਦ, ਲੋਕ ਮੂੰਹ ਤੇ ਰੁਮਾਲਾਂ ਲੈ ਲੈ ਕੇ ਮਸਾਂ ਲੰਘ ਸਕਦੇ ਨੇ, ਵੀ ਇਹ ਕੋਈ ਬਹੁਤ ਵੀ ਬੁਰਾ ਹਾਲ ਹੈ ਸਾਡੀ ਪੱਤੀ ਦਾ।
ਐਕਸੀਡੈਂਟ ਹੋਣ ਦਾ ਖਤਰਾ ਹੋਇਆ ਵੀ ਇੰਨਾ
ਹਾਂਜੀ, ਕੀ ਨਾਮ ਹੈ ਜੀ?
ਜਸਵਿੰਦਰ ਸਿੰਘ ਜੀ।
ਜਸਵਿੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਸਾਰਾ ਮਹੱਲਾ ਇਕੱਠਾ ਹੋਇਆ, ਕੀ ਮਾਮਲਾ ਹੈ ਸਾਰਾ?
ਅਸੀਂ ਤਾਂ ਜੀ ਇਸ ਮਾਮਲੇ ਤੇ ਇਕੱਠੇ ਹੋਏ ਹਾਂ ਵੀ ਸਾਡੇ ਇੱਥੇ ਗੰਦ ਸਿੱਟਿਆ ਰਿਹਾ ਸਾਰੇ ਸ਼ਹਿਰ ਦਾ। ਜਿਹੜਾ ਇੱਕ ਪਾਸੇ ਤਾਂ ਗਵਰਨਮੈਂਟ ਕਰੋੜਾਂ ਰੁਪਈਆ ਲਾ ਕੇ ਪਾਰਕ ਤਿਆਰ ਕਰ ਰਹੀ ਹੈ ਲੋਕਾਂ ਸਫਾਈ ਵਾਸਤੇ, ਘੁੰਮਣ ਵਾਸਤੇ, ਇੱਕ ਪਾਸੇ ਨਾਲ ਗੰਦ ਲਾ ਰਹੀ ਹੈ। ਉੱਥੇ ਇੰਨਾ ਮੁਸ਼ਕ ਆਉਂਦਾ, ਲੰਘ ਨਹੀਂ ਕੋਈ ਸਕਦਾ। ਫਿਰ ਉਹਦੇ ਪਾਣੀ ਦੀ ਉੱਥੇ ਪਾਣੀ ਦੀ ਟੈਂਕੀ ਹੈ, ਜਦ ਜਾਂ ਪਾਣੀ ਦੇ ਆਲੇ ਦੁਆਲੇ ਸਫਾਈ ਹੋਣੀ ਚਾਹੀਦੀ ਹੈ, ਫੁੱਲ ਬੂਟੇ ਹੋਣੇ ਚਾਹੀਦੇ ਨੇ, ਪਾਰਕ ਹੋਣਾ ਚਾਹੀਦਾ ਹੈ।
ਪਸ਼ੂ ਆ ਜਾਂਦੇ ਨੇ ਸੜਕ 'ਤੇ।
ਇਹਨਾਂ ਨੇ ਗੰਦ ਦੇ ਢੇਰ ਲਾ ਤੇ ਇੰਨਾ ਤੋਂ ਜਰਮ। ਇੱਥੇ ਦੇਖੋ ਕਿੰਨੇ ਡੰਗਰ ਕਿੰਨੇ ਉਹ ਹੋ ਰਹੇ ਨੇ, ਜਿਹੜੇ ਇਹਦੇ ਵਿੱਚ ਪਾਣੀ ਦੇ ਵਿੱਚ ਜਰਮ ਜਾਂਦੇ ਨੇ। ਜਿਹੜੇ ਸਾਡੇ ਇੱਕ ਨੇ ਕੈਂਸਰ ਦੀ ਬਿਮਾਰੀ ਰੋਕੋ, ਇਹ ਕਿਵੇਂ ਰੋਕਣੀ ਕੈਂਸਰ ਦੀ ਬਿਮਾਰੀ? ਕੈਂਸਰ ਤਾਂ ਪੈਦਾ ਕਰ ਰਹੇ ਨੇ ਲੋਕਾਂ ਨੂੰ ਮਾਰਨ ਵਾਸਤੇ। ਦੂਜੀ ਜਿਹੜੀ ਸੜਕ ਹੈ ਜਿਹਦੇ ਇੱਥੇ ਹਰ ਇੱਕ ਬੰਦਾ ਲੰਘ ਨਹੀਂ ਸਕਦਾ, ਇਹ ਸੜਕ ਮੇਨ ਸੜਕ ਤੋਂ ਲੈ ਕੇ ਇਹ ਕਾਕੜਾ, ਧੂਰੀ, ਮਲੇਰਕੋਟਲਾ, ਲੁਧਿਆਣੇ ਨੂੰ ਮਿਲਾਉਂਦੀ ਹੈ, ਜਿਹਦੇ ਉੱਤੇ ਗੰਦ ਪਿਆ। ਜਦ ਇੱਥੇ ਜਾਮ ਲੱਗ ਜਾਂਦਾ ਮੇਨ ਸੜਕ ਦੇ ਉੱਤੇ, ਸਾਰੇ ਲੋਕ ਇਸ ਰਸਤੇ ਤੇ ਜਾਂਦੇ ਨੇ, ਦੇਖਦੇ ਵੀ ਕਿੰਨਾ ਗੰਦ ਪਿਆ। ਮੂੰਹ ਤੇ ਨੱਕ ਤੇ ਹੱਥ ਧਰ ਕੇ ਕੱਪੜਾ ਫੇਰ ਤੁਰਦੇ ਨੇ, ਕਾਰਾਂ 'ਚ ਬੈਠੇ ਵੀ।
ਵੈਸੇ ਗੰਦ ਤੇ ਜਾਨਵਰ ਵੀ ਆਉਂਦੇ ਨੇਗੇ, ਵੀ ਫਿਰਦੇ ਨੇ, ਜਦੋਂ ਬੱਚੇ ਲੰਘਦੇ ਨੇ ਉਦੋਂ ਡਰ ਨਹੀਂ
ਜਾ ਜਾ ਦੇਖੋ ਜਾਨਵਰ ਤੁਹਾਡੇ ਸਾਹਮਣੇ ਖੜੇ ਨੇ। ਬੱਚਿਆਂ ਦਾ ਇੰਨਾ ਬੁਰਾ ਹਾਲ ਹੈ, ਜਿਹੜੀਆਂ ਰੋਜ਼ ਦੀਆਂ ਬੱਸਾਂ ਲੱਗਦੀਆਂ ਨੇ ਬੱਚਿਆਂ ਦੀਆਂ, ਉਹਨਾਂ ਦਾ ਬੜਾ ਹੀ ਔਖਾ ਜਵਾਕਾਂ ਦਾ।
ਜੀ? ਵੈਸੇ ਜਦੋਂ ਬੱਚੇ ਇਕੱਲੇ ਜਾਂਦੇ ਨੇਗੇ ਉਦੋਂ ਡਰ ਨਹੀਂ ਹੁੰਦਾ ਵੀ ਜਾਨਵਰ ਕੋਈ ਫੇਟ ਨਾ ਖਾ ਜਾਵੇ?
ਹਾਂ ਮਾਰਦੇ ਜੀ। ਹੁਣ ਆਹ ਦੇਖੋ ਤੁਹਾਡੇ ਸਾਹਮਣੇ ਆਹ ਟਰੈਕਟਰ ਲੱਗਿਆ, ਟਰੈਕਟਰ ਦੇ ਮੂਹਰੇ ਢੱਠਾ ਆ ਗਿਆ, ਜੇ ਨਾ ਰੋਕਦਾ ਟਰੈਕਟਰ ਉੱਤੇ ਚੜ੍ਹ ਜਾਂਦਾ, ਇੱਕ ਲੱਤ ਮੂਹਰੇ ਢੱਠਾ ਆ ਗਿਆ।
ਕੀ ਮੰਗ ਹੈ ਜਿਹੜੀ ਕਰ?
ਅਸੀਂ ਵੀ ਇੱਥੋਂ ਜਿਹੜਾ ਕੂੜਾ ਚੱਕਿਆ ਜਾਣਾ ਚਾਹੀਦਾ, ਇੱਥੇ ਸਫਾਈ ਹੋਣੀ ਚਾਹੀਦੀ ਹੈ। ਪਾਣੀ ਵਾਲੀ ਟੈਂਕੀ ਹੈ, ਇਹਨੂੰ ਸਹੀ ਤਰੀਕੇ ਨਾਲ ਇਹਦਾ ਫੁਲਵਾੜੀ ਲਾ ਕੇ ਇਹਨੂੰ ਸਹੀ ਪਾਣੀ ਲੋਕਾਂ ਨੂੰ ਪਿਲਾਇਆ ਜਾਵੇ, ਉਹਨਾਂ ਨੂੰ ਕੋਈ ਬਿਮਾਰੀ ਪੈਦਾ ਨਾ ਹੋਵੇ। ਤੇ ਇੱਥੇ ਗੰਦ ਦੀ ਕੋਈ ਜਗ੍ਹਾ ਹੀ ਨਹੀਂ ਹੈ। ਇਹ ਇਹਨਾਂ ਨੂੰ ਬਾਹਰ ਇੰਤਜ਼ਾਮ ਕਰਨਾ ਚਾਹੀਦਾ, ਆਪਣੀਆਂ ਟਰਾਲੀਆਂ ਦਾ ਇੰਤਜ਼ਾਮ ਕਰਨਾ। ਇਹ ਤਾਂ ਕਮੇਟੀ ਕਰ ਸਕਦੀ ਹੈ, ਕਮੇਟੀ ਦੀ ਜ਼ਿੰਮੇਵਾਰੀ ਹੈ।
ਐਂ ਵੀ ਬੋਲਦੇ ਸ਼ੌਂਕ ਵਾਸਤੇ ਬਰੋਟਾ ਲਾਇਆ ਸੀ।
ਸੌ ਬਾਤ ਇੱਕ ਬਰੋਟਾ ਇਹਦੇ ਹਾਲ ਦਾ ਸਾਡਾ ਔਲਾ ਹੈ ਤੀ ਬੈਠਣ ਵਾਸਤੇ, ਦੇਖੋ ਕਿੱਥੇ ਗੰਦ ਪਾਇਆ ਹੋਇਆ, ਬਹਿ ਜੂਗੇ ਬਰੋਟੇ ਤੇ, ਐਡਾ ਬੜਾ ਬਰੋਟਾ ਹੈ। ਇੱਕ ਪਾਸੇ ਗੌਰਮੈਂਟ ਕਹਿੰਦੀ ਹੈ ਵੀ ਦਰਖਤ ਨੂੰ ਕੱਟਣਾ ਹੀ ਹੈ, ਦਰਖਤ ਨੂੰ ਸਾਂਭੋ, ਜੇ ਅਸੀਂ ਸਾਂਭਦੇ ਹਾਂ ਉੱਥੇ ਆ ਕੇ ਇਹਨੇ ਗੰਦ ਪਾਤਾ। ਆ ਦੇਖੋ ਕੀ ਹਾਲ ਹੈ ਤੇ ਮਾਰੋ ਚੱਲੇਗਾ, ਆ ਦੇਖੋ ਕੀ ਹਾਲ ਹੈ, ਸੁੱਕੇ ਰਿਹਾ ਸਾਰਾ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਤੇਜ ਸਿੰਘ
ਜੀ ਗੁਰਤੇਜ ਜੀ, ਕੀ ਮਾਮਲਾ ਜੋ ਸਾਰਾ ਮਹੱਲਾ ਜਿਹੜਾ ਇਕੱਠਾ ਹੋਇਆ ਉਰੇ, ਕੀ ਗੱਲਬਾਤ?
ਬੈਣੀ ਹਲ। ਬਾਈ ਜੀ, ਸਾਰੇ ਸ਼ਹਿਰ ਦਾ ਗੰਦ ਲਿਆ ਕੇ ਉਰੇ ਇਕੱਠਾ ਕਰਤਾ। ਤਾਂ ਸਾਡਾ ਮਕਾਨ ਲਵਿਆ, ਸਾਨੂੰ ਸਾਰਿਆਂ ਨਾਲੋਂ ਜ਼ਿਆਦਾ ਪ੍ਰੋਬਲਮ ਹੈ। ਸੜਕ ਦੇ ਰੋਡ ਵੀ ਬੰਦ ਕ- ਹੋਈ ਹੋਈ ਹੈ। ਇੰਨਾ ਬੁਰਾ ਹਾਲ ਕਰ ਰੱਖਿਆ ਉਰੇ। ਉਰੇ ਜਿੰਨਾ ਸ਼ਹਿਰ ਭਵਾਨੀਗੜ੍ਹ ਦਾ ਗੰਦ ਹੈ, ਸਾਰਾ ਉਰੇ ਆ ਰਿਹਾ। ਹਾਂ, ਇਹ ਉਰੇ ਨਹੀਂ ਹੋਣਾ ਚਾਹੀਦਾ। ਅਸੀਂ ਇਹਦੇ ਨਾਲ ਬਿਲਕੁਲ ਸਹਿਮਤ ਨਹੀਂ।
ਇਸ ਸੰਬੰਧੀ ਕੋਈ ਨਗਰ ਕੌਂਸਲ ਨੂੰ ਤੁਸੀਂ ਕੋਈ ਅਰਜ਼ੀ ਵਗੈਰਾ ਦਿੱਤੀ ਹੋਵੇ?
ਪਹਿਲਾਂ ਦਿੱਤੀਆਂ ਤੇ ਜੀ, ਹੁਣ ਨਹੀਂ।
ਕੋਈ
ਹੁਣ ਵੀ
ਹੁਣ ਬ- ਹਾਂ
ਹੁਣ
ਨੋਟਿਸ ਲਿਆਂਦੀ ਆ ਉਹਨਾਂ ਨੇ,
ਹਾਂ, ਹੁਣ ਤਾਂ ਬਾਰੇ
ਕੋਈ ਅਧਿਕਾਰੀ ਆਇਆ ਉਰੇ ਦੇਖਣ ਇਸ ਕੂੜੇ ਨੂੰ ਜਾਂ ਹੋਰ?
ਨਾ ਕੋਈ ਨਹੀਂ ਆਇਆ।
ਇੱਕ ਸੁਪਰਵਾਈਜ਼ਰ ਆਇਆ ਸੀ ਪਰਸੋਂ
ਕੋਈ ਵੀ ਨਹੀਂ ਆਇਆ?
ਸੁਪਰਵਾਈਜ਼ਰ ਆਏ ਸੀ ਉਰੇ,
ਪਰਸੋਂ।
ਪਰਸੋਂ ਆਇਆ ਜੋ ਤੇ ਮੈਂ ਹੈ ਨਹੀਂ ਦੀ।
ਆ ਬਣਾ ਰਹੇ ਸੀਗੇ, ਹੁਣ ਹਟਾਏ
ਹਾਂ
ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਸ਼ਹਿਰ ਦੇ ਸਾਰਾ ਗੰਦ ਉਰੇ ਲਿਆ ਕੇ ਸੁੱਟਿਆ,
ਨੇ ਉਹ।
ਹਾਂ, ਸਾਰਾ ਉਰੇ ਆ ਰਿਹਾ ਹੈ ਜੀ।
ਕੋਈ ਵੀ ਡੰਪ ਵਗੈਰਾ ਨਹੀਂ ਬਣਾਇਆ ਜਾ ਰਿਹਾ, ਕੋਈ ਵੀ ਡੰਪ ਵਗੈਰਾ ਨਹੀਂ ਬਣਾਇਆ ਜਾ ਰਿਹਾ।
ਉਰੇ ਬ- ਉਰੇ ਬਣਨੀ ਨਹੀਂ ਚਾਹੀਦਾ ਜੀ, ਇਹਦਾ ਘਰਾਂ ਦੇ ਲਵੇ ਹੈ।
ਪਾਣੀ ਵਾਲੀ ਟੈਂਕੀ ਹੈ।
ਆ ਨਾਲੇ ਦਾ ਕੋਈ ਹੱਲ ਨਹੀਂ ਹੋ ਰਿਹਾ, ਨਾਲਾ ਬੰਦ ਪਿਆ ਭੈਣ ਦਾ, ਇਹ ਬੁਰਾ ਹਾਲ ਹੈ, ਬੁਰਾ ਹਾਲ ਹੋ ਰਿਹਾ ਸਾਰਾ।
ਕੀ ਮੰਗ ਕਰਦੇ ਹੋ?
ਆਹ ਮੌਕਾ ਦੇਖਿਆ ਜਾਵੇ। ਅਸੀਂ ਕਹਿੰਦੇ ਉਰੇ ਗੰਦ ਨਹੀਂ ਕਰਨਾ ਚਾਹੀਦਾ, ਸ਼ਹਿਰ ਦਾ ਸਫਾਈ ਹੋਣੀ ਚਾਹੀਦੀ ਹੈ। ਇਹ ਪਾਣੀ ਵਾਲੀ ਟੈਂਕੀ ਹੈ, ਪਾਣੀ ਵਾਲੀ ਟੈਂਕੀ ਦੇ ਵਿੱਚ ਤਾਂ ਬਿਲਕੁਲ ਹੀ ਨਹੀਂ ਗੰਦ ਚਾਹੀਦਾ। ਉਹ ਤਾਂ ਜਰਾਸੀਮ ਕਿੰਨੇ ਪੈਦਾ ਹੁੰਦੇ ਨੇ, ਸਾਰੇ ਸ਼ਹਿਰ ਦਾ ਬੁਰਾ ਹਾਲ ਹੈ। ਇਹ ਇਹ ਪਾਣੀ ਵਾਲੀ ਟੈਂਕੀ ਹੈ ਉਰੇ, ਜਿਹੜਾ ਸਾਰੇ ਸ਼ਹਿਰ ਨੂੰ ਪਾਣੀ ਉਰੇ ਪਿਆਉਂਦੇ ਨੇ ਮਹੱਲੇ ਨੂੰ, ਪਰ ਉਰੇ ਗੰਦ ਦੇਖੋ ਤੁਸੀਂ, ਤੁਸੀਂ ਆਪ ਨਿਗਾਹ ਮਾਰੋ। ਸਾਡੇ ਤਾਂ ਕਹਿਣੇ ਨਹੀਂ ਬਣਦਾ ਜਦੋਂ ਤੁਹਾਡੇ ਸਾਹਮਣੇ ਹੀ ਆ ਤਾਂ ਜੋ ਹਾਲਾਤ ਨੇ।
ਹਾਂਜੀ, ਕੀ ਨਾਮ ਹੈ ਜੀ?
ਸਰ, ਬੋਬੀ ਕੁਮਾਰ ਜੀ।
ਜੀ ਸਰ, ਇੱਕ ਨਗਰ ਕੌਂਸਲ ਦੇ ਖਿਲਾਫ ਹੈ ਜਿਹੜੇ ਲੋਕ ਇਕੱਠੇ ਹੋਏ ਸੀ ਤੂਰਪੱਤੀ ਦੇ ਵਿੱਚ, ਉਹਨਾਂ ਦਾ ਕਹਿਣਾ ਸੀ ਕਿ ਕਿ ਉੱਥੇ ਜਿਹੜਾ ਉਹਨਾਂ ਦੇ ਮੁਹੱਲੇ ਦੇ ਵਿੱਚ ਸਫਾਈ ਨਹੀਂ ਹੋ ਰਹੀ, ਕੂੜਾ ਕਰਕਟ ਹੈ ਜਿਹੜਾ ਸਾਰਾ ਸ਼ਹਿਰ ਦਾ ਸੁੱਟਿਆ ਜਾ ਰਿਹਾ।
ਸਰ, ਮੈਨੂੰ ਵੀ ਉੱਥੋਂ ਪਹਿਲਾਂ ਵੀ ਮਤਲਬ ਕਿ ਸ਼ਿਕਾਇਤਾਂ ਪ੍ਰਾਪਤ ਹੋਈਆਂ ਸੀ ਵੀ ਉੱਥੇ ਕਾਫੀ ਕੂੜਾ ਖਿੰਡਿਆ ਹੋਇਆ ਸੀ, ਅਤੇ ਮੈਂ ਪਿੱਛੇ ਜਿਹੇ ਆਪਣੀ ਪੂਰੀ ਟੀਮ ਨਾਲ ਉੱਥੇ ਜਾ ਕੇ ਵਿਜਿਟ ਕੀਤਾ ਅਤੇ ਜੇ ਸੀ ਬੀ ਮੰਗਵਾ ਕੇ ਪ੍ਰੋਪਰ ਮੈਂ ਉੱਥੇ ਸਫਾਈ ਵੀ ਕਰਾਈ ਹੈ ਅਤੇ ਆਲਾ ਦੁਆਲਾ ਵੀ ਸਾਫ਼ ਕੀਤਾ।
ਜੀ ਜੀ
ਅਤੇ ਮੈਂ ਪਬਲਿਕ ਨੂੰ ਵੀ ਇਹੀ ਅਪੀਲ ਕਰਦਾ ਕਿ ਉੱਥੇ ਕੂੜਾ ਨਾ ਗੇਰਨ।
ਜੀ
ਅਤੇ ਮਤਲਬ ਕਿ ਉੱਥੇ ਜਦੋਂ ਮੈਂ ਸਫਾਈ ਕਰਾਈ ਹੈ, ਮੈਂ ਪ੍ਰੋਪਰ ਉਹਦੀਆਂ ਮੈਂ ਫੋਟੋਆਂ ਵੀ ਪੇਸ਼ ਕਰਨ ਲੱਗਿਆ, ਜਿਹੜੀਆਂ ਕਿ ਆਹ ਦੇਖੋ ਜੀ।
ਜੀ ਜੀ ਸਰ, ਇਹ ਤੁਹਾਡੇ ਵੱਲੋਂ ਪੂਰੀ ਸਫਾਈ ਹੈ ਜਿਹੜੀ ਕਰਵਾ ਦਿੱਤੀ ਗਈ ਸੀ?
ਹਾਂਜੀ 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 ਬਿਲਕੁਲ ਪ੍ਰੋਪਰ ਸਫਾਈ ਕਰਵਾ ਦਿੱਤੀ ਗਈ ਸੀਗੀ।
ਜੀ ਸਰ, ਪਰ ਲੇਕਿਨ ਲੋਕ ਨੇ ਜਿਹੜੇ ਉਹ ਹਟ ਨਹੀਂ ਰਹੇ, ਫਿਰ ਉੱਥੇ ਜਿਹੜਾ ਕੂੜਾ ਕਰਕਟ ਸੁੱਟ ਰੱਖਿਆ, ਜਾਨਵਰ ਨੇ ਜਿਹੜੇ ਹੋ ਰਹੇ ਨੇ ਉੱਥੇ।
ਸਰ, ਮੈਂ ਪਬਲਿਕ ਨੂੰ ਵੀ ਇਹੀ ਬੇਨਤੀ ਕਰਦਾ ਕਿ ਥੋੜ੍ਹਾ ਜਿਹਾ ਉਹ ਵੀ ਅਵੇਅਰ ਹੋਣ। ਦੇਖੋ, ਇੱਕ ਬ ਇੱਕ ਬੰਦੇ ਨਾਲ ਤਾਂ ਨਹੀਂ ਇਹ ਸ਼ਹਿਰ ਸਾਫ਼ ਹੋਣ ਲੱਗਿਆ। ਜਦ ਤੱਕ ਪਬਲਿਕ ਦਾ ਸਾਨੂੰ ਪੂਰਾ ਰਿਸਪੋਂਸ ਨਹੀਂ ਮਿਲੇਗਾ ਤਾਂ ਸ਼ਹਿਰ ਨੂੰ ਮੈਂ ਕਿਸ ਤਰ੍ਹਾਂ ਸਾਫ਼ ਸੁਥਰਾ ਰੱਖ ਸਕਾਂਗਾ?
ਜੀ
ਅਤੇ ਮੈਂ ਪਬਲਿਕ ਨੂੰ ਇਹੀ ਅਪੀਲ ਕਰਦਾ ਕਿ ਇਸ ਨੂੰ ਸਾਫ਼ ਸੁਥਰਾ ਰੱਖਿਆ ਜਾਵੇ।
ਜੀ ਸਰ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਕੋਈ ਪੱਕਾ ਪ੍ਰਬੰਧ ਹੈ ਜਿਹੜਾ ਕੀਤਾ ਜਾ ਰਿਹਾ ਕੋਈ?
ਹਾਂ ਸਰ, ਉਹ ਵੀ ਕੋਸ਼ਿਸ਼ ਕ ਲਗਭਗ ਸਾਡੀ ਜਾਰੀ ਹੈ ਵੀ ਉੱਥੋਂ ਪ੍ਰੋ ਪ੍ਰੋਪਰ ਹੀ ਅਸੀਂ ਖਤਮ ਕਰਾ ਦਾਂਗੇ ਕੂੜਾ ਜੀ।